ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਜਿਨ੍ਹਾਂ ਨੂੰ ਪਰਮੇਸ਼ਵਰ ਨੇ ਕਿਹਾ ਤੁਸੀਂ ਮੇਰੇ, ਮੈਂ ਤੁਹਾਡੀ ਜਾਤ, ਜਿਨ੍ਹਾਂ ਨਾਲ ਪਰਮੇਸ਼ਰ ਨੇ ਖੂਨ ਦਾ ਰਿਸ਼ਤਾ ਬਣਾਇਆ, ਬਣਾ ਕੇ ਦਿਖਾਇਆ, ਜੇਕਰ ਆਪ ਜੀ ਨੂੰ ਉਹਨਾਂ ਦਾ ਪਤਾ ਹੋਵੇ। ਅੱਜ ਆਪ ਜੀ ਦੇ ਸਾਹਮਣੇ ਕੁਝ ਪ੍ਰਸ਼ਨ ਰੱਖਣੇ ਹਨ, ਬਾਣੀ ਦੇ ਆਧਾਰ ਤੇ ਹਨ, ਵਿਚਾਰਨੇ ਹਨ ਆਪ ਜੀ ਨੇ ਕਿ ਕੀ ਜਿਸ ਪਰਮੇਸ਼ਵਰ ਨੇ ਕਿਹਾ ਸੀ ਬੱਚੇ ਸਾਡੀ ਝੋਲੀ ਪਾ ਲਓ, ਕੀ ਬੱਚੇ ਝੋਲੀ ਪਾਏ ਗਏ? ਕੀ ਜਾਤ ਪਾਤ ਛੱਡ ਦਿੱਤੀ? ਕੀ ਪੰਜ ਕਕਾਰਿਆਂ ਨੂੰ ਪਾਪ ਕਰਨ ਦਾ ਲਾਇਸੈਂਸ ਮੰਨ ਲਿਆ? ਹਜ਼ੂਰ ਸ਼ਹਿਨਸ਼ਾਹ ਜੀ ਨੇ, ਉਸ ਅਕਾਲ ਪੁਰਖ ਨੇ ਆਤਮਾ ਦੀ ਸੱਚੀ ਸੇਵਾ ਦੀ ਗੱਲ ਕੀਤੀ ਹੈ ਬਾਣੀ ਵਿੱਚ, ਸਰੀਰ ਦੀ ਸੇਵਾ ਦੀ ਵੀ ਕੀਤੀ ਹੈ, ਉਹਦੇ ਆਪਣੇ ਲਾਭ ਦੱਸੇ ਨੇ, ਪਰੰਤੂ ਆਤਮਾ ਦੀ ਸੇਵਾ ਨੂੰ ਸੱਚੀ ਸੇਵਾ ਵੀ ਬਹੁਤ ਥਾਵਾਂ ਤੇ ਕਿਹਾ ਗਿਆ। ਆਖਰ ਉਹ ਆਤਮਾ ਦੀ ਸੱਚੀ ਸੇਵਾ ਕੀ ਸੀ? ਇਸ ਤੋਂ ਬਿਨਾਂ ਗੁਰਮੁਖ ਵਿਰਲੇ ਦੀ ਬਹੁਤ ਵਾਰ ਗੱਲ ਆਉਂਦੀ ਹੈ। ਗੁਰਮੁਖ ਵਿਰਲੇ ਨੇ ਆ ਪਾਇਆ, ਗੁਰਮੁਖ ਵਿਰਲੇ ਨੇ ਉਹਦੀ ਸ਼ਰਨ ਦੇ ਵਿੱਚ ਸਰਨਾਈ ਲਈ, ਗੁਰਮੁਖ ਵਿਰਲੇ ਨੂੰ ਅੰਮ੍ਰਿਤ ਮਿਲਿਆ। ਇੱਕ ਛੋਟੀ ਜਿਹੀ ਗੱਲ ਇੱਥੇ ਵਿਚਾਰਨ ਵਾਲੀ ਹੈ, ਇਨਸਾਨ ਵਿਰਲੇ ਦੀ ਗੱਲ ਨਹੀਂ ਕੀਤੀ ਗਈ, ਗੁਰਮੁਖ ਵਿਰਲੇ ਦੀ ਗੱਲ ਕੀਤੀ ਗਈ। ਇਸ ਤੋਂ ਅਸੀਂ ਆਪ ਸੋਚਣਾ ਹੈ ਕਿ ਸਾਰੇ ਗੁਰਮੁਖਾਂ ਦੀ ਗੱਲ ਕੀਤੀ ਗਈ ਹੈ ਜਾਂ ਗੁਰਮੁਖ ਵਿਰਲੇ ਦੀ ਗੱਲ ਕੀਤੀ ਗਈ ਹੈ। ਇਸ ਤੋਂ ਅੱਗੇ ਇਹ ਵੀ ਸੋਚਣਾ ਹੈ ਕਿ ਕੀ ਉਹਨਾਂ ਵਿਰਲੇ ਗੁਰਮੁਖਾਂ ਦੇ ਵਿੱਚ ਆ ਗਏ?
ਜਦੋਂ ਨਾਮ ਦਾ ਮੇਵਾ ਮਿਲਦਾ, ਸੱਚਾ ਫਲ ਲੱਗਦਾ, ਤਾਂ ਕਾਇਆ ਦੀ ਪੱਤ ਡਾਲੀ ਹਰੀ ਹੋ ਜਾਂਦੀ ਹੈ, ਮਨ ਸ਼ਾਂਤ ਸੀਤਲ ਹੋ ਜਾਂਦਾ। ਜਦੋਂ ਅੰਮ੍ਰਿਤ ਮਿਲਦਾ, ਅਗਨੀ ਤੱਤ ਬੁਝ ਜਾਂਦਾ। ਕੀ ਹੋ ਗਿਆ? ਜਾਂ ਫਿਰ ਕਮੀ ਪਰਮੇਸ਼ਵਰ 'ਚ ਤਾਂ ਕਦੇ ਨਹੀਂ ਹੁੰਦੀ, ਜਾਂ ਫਿਰ ਕਮੀ ਸਾਡੇ 'ਚ। ਜਿਸ ਪਰਮੇਸ਼ਵਰ ਨੇ ਕਿਹਾ ਸੀ ਤੁਸੀਂ ਮੇਰੇ, ਮੈਂ ਤੁਹਾਡੀ ਜਾਤ ਹਾਂ, ਹੁਣ ਨਹੀਂ, ਪਿਛਲੇ ਸਤਯੁਗ ਤੋਂ ਇਹੀ ਗੱਲ ਸਮਝਾਉਂਦਾ ਆ ਰਿਹਾ। ਕੀ ਉਸ ਨੂੰ ਇੱਕ ਜਾਤ ਸਮਝਿਆ ਜਾਂ ਫਿਰ ਆਪਣੇ ਬੱਚਿਆਂ ਨੂੰ ਆਪਣੀ ਜਾਤ ਦੇ ਸਮਝ ਕੇ ਉਹਨਾਂ ਦੇ ਆਪਣੀ ਜਾਤ ਦੇ ਵਿੱਚ ਵਿਆਹ ਕਰਨੇ ਸ਼ੁਰੂ ਕੀਤੇ? ਕੀ ਇਹ ਸਮਝਿਆ ਕਿ ਅਸਲ ਵਿੱਚ ਉਹ ਜਾਤ ਸਰੀਰ ਦੀ ਹੈ ਜਾਂ ਆਤਮਾ ਦੀ ਹੈ? ਜੇ ਰਚਨਾ ਜੱਗ ਦੀ ਸਾਰੀ ਝੂਠ ਸੀ ਤਾਂ ਝੂਠੇ ਸਰੀਰਾਂ ਦੇ ਝੂਠੇ ਰਿਸ਼ਤਿਆਂ ਦੇ ਪਿੱਛੇ ਅੱਜ ਵੀ ਕਿਉਂ ਮੰਗਾਂ ਮੰਗਦੇ ਹਾਂ? ਵਿਰਲੇ ਗੁਰਮੁਖ ਨੂੰ ਪ੍ਰਭੂ ਚਰਨਾਂ ਦਾ ਧਿਆਨ ਬਖਸ਼ਦਾ ਅਤੇ ਆਪ ਉਹਨਾਂ ਦਾ ਨਿਗਾਹਬਾਨ ਹੁੰਦਾ। ਕੀ ਅਸੀਂ ਨਿਗਾਹਬਾਨ ਨੂੰ ਹੋਣ ਨੂੰ ਕੀ ਅਸੀਂ ਨਿਗਾਹਬਾਨ ਹੋਣ ਨੂੰ ਆਤਮਾ ਦਾ ਸਹਾਰਾ ਸਮਝਿਆ ਜਾਂ ਸਰੀਰ ਦੇ ਸੰਸਾਰੀ ਵਾਸ਼ਨਾਵਾਂ ਦਾ ਸਹਾਰਾ ਸਮਝਿਆ? ਉਹ ਜੀਆਂ ਜੰਤਾਂ ਨੂੰ ਦਾਨ ਦਿੰਦਾ ਰਿਹਾ, ਹਮੇਸ਼ਾ ਤੋਂ ਦਿੰਦਾ ਰਿਹਾ, ਸੱਚਾ ਦਾਨ ਦਿੰਦਾ ਰਿਹਾ, ਪਰੰਤੂ ਕਿੰਨਾਂ ਨੂੰ ਦਿੰਦਾ ਰਿਹਾ? ਜੋ ਉਸ ਦੀ ਸਰਨਾਈ ਵਿੱਚ ਆਇਆ। ਕਿਸੇ ਦੀ ਸ਼ਰਨ ਵਿੱਚ ਆਉਣਾ ਕੀ ਹੁੰਦਾ, ਉਸ ਦਾ ਅਰਥ ਕੀ ਹੈ? ਵਿਚਾਰੀਏ, ਆਪਣੇ ਆਪ ਨੂੰ ਪ੍ਰਸ਼ਨ ਕਰੀਏ, ਲਾਇਸੈਂਸ ਨਾ ਸਮਝ ਲਈਏ। ਰਾਮ ਨੂੰ, ਉਸ ਰਾਮ ਦੇ ਰਾਮ ਨੂੰ ਖਿਡੌਣਾ ਨਾ ਸਮਝੀਏ, ਜਿੱਦਾਂ ਗੁਰਬਾਣੀ 'ਚ ਕਿਹਾ ਗਿਆ। ਜਦੋਂ ਚਰਨ ਧੂੜ ਦੀ ਸੱਚੀ ਗੰਗਾ ਮਿਲਦੀ ਹੈ, ਅੰਗ ਸੰਗ ਉਹ ਪਰਮੇਸ਼ਵਰ ਰਹਿੰਦਾ। ਅੰਗ ਸੰਗ ਹੋਣ ਦਾ ਅਹਿਸਾਸ ਕੀ ਕੀਤਾ? ਪਰਮੇਸ਼ਵਰ ਆਪਣੇ ਭਗਤਾਂ ਦੀਆਂ ਬਹੁਤ ਵਡਿਆਈਆਂ ਕਰਦਾ, ਬਹੁਤ ਵਡਿਆਈਆਂ ਕਰਦਾ। ਗੁਰੂ ਅਵਤਾਰ ਪੈਗੰਬਰਾਂ ਨੂੰ ਵੀ ਕਹਿੰਦਾ, ਤੁਸੀਂ ਕੀ ਕਰਕੇ ਆਏ? ਦੇਖੋ ਮੇਰੇ ਭਗਤ ਇੱਦਾਂ ਦੇ ਨੇ। ਸੰਸਾਰ ਨੇ ਗੁਰੂ ਅਵਤਾਰ ਪੈਗੰਬਰਾਂ ਦੀ ਨੱਕ ਨੀਵੀਂ ਕੀਤੀ ਸੀ। ਅਸੀਂ ਕੀ ਕਰ ਰਹੇ ਹਾਂ? ਆਪਣੇ ਆਪ ਤੋਂ ਪੁੱਛੀਏ।
ਕੀ ਅੱਜ ਵੀ ਨੌ ਦਵਾਰਿਆਂ ਦਾ ਜੰਗ ਲੱਗਿਆ ਹੋਇਆ ਤੇ ਦਸਵੇਂ ਘਰ ਜਾਣ ਦੀ ਇੱਛਾ ਦੇ ਵਿੱਚ ਕਮੀ ਹੈ? ਜੇਕਰ ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਦਸਮ ਦਵਾਰ ਖੋਲ੍ਹਤਾ, ਇੱਕ ਦਰਵਾਜ਼ੇ ਦਾ ਖੁੱਲ੍ਹਾ ਹੋਣਾ ਤੇ ਉਸ ਤੋਂ ਪਾਰ ਲੰਘ ਕੇ ਜਾ ਕੇ ਦਰਸ਼ਨ ਕਰਨਾ, ਦੋਨਾਂ 'ਚ ਫਰਕ। ਦਰਵਾਜ਼ਾ ਉਹਨੇ ਖੋਲ੍ਹਤਾ, ਉਹ ਤਾਂ ਖੋਲ੍ਹਣ ਲਈ ਤਿਆਰ ਬੈਠਾ, ਸਾਰੇ ਸੰਸਾਰ ਦਾ ਖੋਲ੍ਹਣ ਲਈ ਤਿਆਰ ਬੰਦਾ। ਉਹ ਤਾਂ ਕਹਿੰਦਾ ਦਸਤਕ ਦਿਓ ਤਾਂ ਸਹੀ, ਮੈਂ ਖੋਲ੍ਹਣਾ। ਜੇ ਸਾਡਾ ਵੀ ਖੋਲ੍ਹ ਲਿਆ ਤਾਂ ਖੋਲ੍ਹ ਕੇ ਅੱਗੇ ਉੱਧਰ ਨੂੰ ਦਰਸ ਕਰਨ ਦੀਆਂ ਇੱਛਾਵਾਂ ਸਾਡੀਆਂ ਜ਼ਿਆਦਾ ਨੇ ਜਾਂ ਸੰਸਾਰ ਦੀਆਂ ਇੱਛਾਵਾਂ, ਤੇ ਉਸ ਪਾਸੇ ਨੂੰ ਅੱਖਾਂ ਬੰਦ ਕਰਕੇ ਦੂਜੇ ਪਾਸੇ ਨੂੰ ਭੱਜਣ ਦੀਆਂ ਇੱਛਾਵਾਂ ਜ਼ਿਆਦਾ ਨੇ। ਜੇ ਖੰਡ ਬ੍ਰਹਮੰਡ ਗਰਭੰਡ ਆਪਣੇ ਭਾਣੇ ਵਿੱਚ ਉਹ ਚਲਾਉਂਦਾ ਹੈ ਤੇ ਉਹਦਾ ਆਪਣਾ ਭਾਣਾ ਉਹ ਆਪਣੇ ਹੱਥ ਵਿੱਚ ਰੱਖਦਾ ਹੈ, ਤਾਂ ਅਸੀਂ ਭਾਣੇ ਵਿੱਚ ਚੱਲੇ ਜਾਂ ਜਦੋਂ ਵੀ ਉਹਨੇ ਕੁਛ ਸੰਸਾਰੀ ਬਦਲਾਅ ਕੀਤਾ ਜੋ ਸੰਸਾਰੀ ਪੱਖ ਤੋਂ ਚੰਗਾ ਨਹੀਂ ਮੰਨਿਆ ਜਾਂਦਾ, ਅਸੀਂ ਭੱਜ ਕੇ ਉਹਦੇ ਕੋਲ ਗਏ। ਬੇਸ਼ੱਕ ਦੀ ਜੇ ਉਸ ਨੂੰ ਬਾਪ ਬਣਾਇਆ ਤਾਂ ਹਰ ਤਰ੍ਹਾਂ ਦੀ ਲੋੜ ਲਈ ਉਹਦੇ ਕੋਲ ਹੀ ਜਾਣਾ, ਪਰੰਤੂ ਲੋੜਾਂ ਪੈਣ ਕਿਉਂ, ਲੋੜਾਂ ਦੀ ਇੱਛਾ ਹੀ ਕਿਉਂ ਹੋਵੇ? ਜੇ ਗੱਲ ਉਸ ਦੀ ਨੂੰ ਸੱਚ ਮੰਨਿਆ, ਜੇ ਗੱਲ ਉਸ ਦੀ ਨੂੰ ਸੱਚ ਮੰਨਿਆ ਕਿ ਸਭ ਝੂਠ ਹੈ, ਕੂੜ ਹੈ, ਇਸ ਨੂੰ ਛੱਡ ਦਿਓ, ਤਾਂ ਫਿਰ ਇਹਨਾਂ ਦੀਆਂ ਮੰਗਾਂ ਦੀ ਲੋੜ ਹੀ ਕਿਉਂ ਪਵੇ? ਭਾਣੇ ਵਿੱਚ ਚੱਲਣਾ ਅਸੀਂ ਸਿਰਫ ਉਦੋਂ ਕਹਿੰਦੇ ਹਾਂ ਜਦੋਂ ਕੁਛ ਸੰਸਾਰੀ ਪੱਖ ਤੋਂ ਮਾੜਾ ਹੋਇਆ ਹੋਵੇ। ਭਾਣੇ 'ਚ ਤਾਂ ਚੱਲਣਾ ਹੀ ਪੈਂਦਾ, ਉਹ ਤਾਂ ਪੈਂਦਾ ਹੀ ਹੈ। ਜੋ ਹੋ ਗਿਆ ਉਹਨੂੰ ਬਦਲ ਤਾਂ ਸੰਸਾਰ ਦਾ ਕੋਈ ਵੀ ਨਹੀਂ ਸਕਦਾ। ਜਿਹੜੇ ਨਾਸਤਕ ਨੇ ਉਹ ਵੀ ਚੱਲਦੇ ਨੇ। ਭਗਤ ਦੀ ਅਵਸਥਾ ਤਾਂ ਇਹ ਹੋਣੀ ਚਾਹੀਦੀ ਹੈ ਕਿ ਉਹਨੂੰ ਇਸ ਅੱਖਰ ਦੇ ਬਾਰੇ ਸੋਚਣ ਦੀ ਲੋੜ ਹੀ ਨਾ ਪਵੇ ਕਿ ਭਾਣੇ 'ਚ ਚੱਲਣਾ, ਕਿਉਂਕਿ ਉਹਨੂੰ ਸਭ ਹੀ ਮਿੱਠਾ ਲੱਗੇ। ਭਾਣੇ 'ਚ ਚੱਲਣਾ ਜੇ ਵਿਚਾਰ ਸਾਡੇ ਮਨ ਦੇ ਵਿੱਚ ਹੈ ਤਾਂ ਬਹੁਤ ਵੱਡੀ ਕਮੀ ਵੀ ਸਾਡੇ ਮਨ 'ਚ ਹੈ। ਕਮੀ ਇਹ ਹੈ ਕਿ ਅੱਜ ਵੀ ਅਸੀਂ ਦੁੱਖਾਂ ਨੂੰ ਦੁੱਖ ਮੰਨਦੇ ਹਾਂ ਤਾਂ ਫਿਰ ਉਹਨਾਂ ਦੇ ਭਾਣੇ ਦੇ ਵਿੱਚ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਦੁੱਖ ਦੁੱਖ ਹੀ ਨਹੀਂ ਤਾਂ ਫਿਰ ਭਾਣੇ 'ਚ ਚੱਲਦੇ ਰਹਿਣਾ, ਭਾਣੇ 'ਚ ਚੱਲਣ ਦੀ ਕੋਸ਼ਿਸ਼ ਕਰਨਾ, ਭਾਣੇ 'ਚ ਚੱਲਣ ਦੀ ਸਮਰੱਥਾ ਦੇ, ਭਾਣੇ 'ਚ ਚੱਲਣ ਦੀ ਹਿੰਮਤ ਦੇ, ਇਹਨਾਂ ਬੇਨਤੀਆਂ ਦਾ ਮਤਲਬ ਹੀ ਕੀ ਹੈ? ਘਰ ਦੇ ਵਿੱਚ ਇੱਕ ਤੰਦਰੁਸਤ ਪੁੱਤਰ ਦੀ ਪੁੱਤਰ ਦਾ ਜਨਮ ਹੋਵੇ ਤਾਂ ਅਸੀਂ ਕਹਿੰਦੇ ਹਾਂ ਭਾਣੇ 'ਚ ਚੱਲਣ ਦੀ ਸਮਰੱਥਾ ਦੇ, ਜਾਂ ਉਸ ਗੱਲ ਨੂੰ ਅਸੀਂ ਖੁਸ਼ੀ ਮੰਨਦੇ ਹਾਂ ਅਤੇ ਸੰਸਾਰ ਦੇ ਦੁੱਖਾਂ ਦੇ ਵਿੱਚ ਫਸੇ ਹੋਏ।
ਪੰਜ ਤੱਤ ਜਗਤ ਦੇ ਵੈਰਾਨ ਸੀ। ਜਦੋਂ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਜੋਤ ਦੀ ਰੁਸ਼ਨਾਈ ਹੁੰਦੀ, ਉਸ ਪਰਮੇਸ਼ਵਰ ਦੀ ਰੁਸ਼ਨਾਈ ਹੁੰਦੀ, ਤਾਂ ਅਨਹਦ ਨਾਦ ਸੁਣਦਾ, ਇਨਸਾਨ ਕਮਲਾ ਰਮਲਾ ਹੋ ਜਾਂਦਾ, ਸਰਬ ਇੱਛਾਵਾਂ ਖਤਮ ਹੋ ਜਾਂਦੀਆਂ, ਕਿਉਂਕਿ ਭਗਤ ਦੀ ਇੱਕ ਹੀ ਇੱਛਾ ਹੋਣੀ ਚਾਹੀਦੀ ਹੈ, ਉਹਨੂੰ ਉਹ ਮਿਲ ਜਾਂਦੀ ਹੈ। ਕੀ ਕਮਲੇ ਰਮਲੇ ਹੋ ਗਏ ਜਾਂ ਅੱਜ ਵੀ ਵਿਚਾਰ ਰਹੇ ਨੇ ਕਿ ਮੈਂ ਪਰਮੇਸ਼ਵਰ ਲਈ ਆਹ ਕਰਨਾ ਤੇ ਮੈਂ ਪਰਮੇਸ਼ਵਰ ਲਈ ਉਹ ਕਰਨਾ, ਮੈਨੂੰ ਪਰਮੇਸ਼ਵਰ ਮਿਲ ਗਿਆ, ਜਿਸ ਨਾਲ ਮਿਲ ਹੀ ਗਿਆ। ਜੇ ਪਾਣੀ 'ਚ ਖੰਡ ਮਿਲ ਹੀ ਗਈ ਤਾਂ ਉਹਨੂੰ ਪਾਣੀ ਅਤੇ ਖੰਡ ਨਹੀਂ ਕਿਹਾ ਜਾਂਦਾ। ਜੇ ਇੱਕ ਜੱਗ ਦੇ ਵਿੱਚ ਦੋ ਤੁਪਕੇ ਪਾਣੀ ਦੇ ਹੋਰ ਪਾਤੇ ਜਾਣ ਤਾਂ ਜੱਗ ਪਾਣੀ ਦਾ ਅਤੇ ਦੋ ਤੁਪਕੇ ਨਹੀਂ ਕਿਹਾ ਜਾਂਦਾ। ਜੇਕਰ ਉਹ ਮਿਲਣੀ ਹੋ ਗਈ ਤਾਂ ਅੱਜ ਵੀ ਮੈਂ ਕਿਉਂ ਹੈ? ਹੰਕਾਰ, ਹਉਮੈ ਦਾ ਅਸਲੀ ਅਰਥ ਕੀ ਹੈ? ਕੀ ਇਹ ਹੈ ਕਿ ਸਿਰਫ ਮੈਂ ਕਰ ਦੂੰ, ਮੈਂ ਕਰ ਦੂੰ ਅਤੇ ਉਹਦੇ ਵਿੱਚ ਗੁੱਸੇ 'ਚ ਆ ਜਾਣਾ? ਉਹ ਤਾਂ ਗੁੱਸਾ ਹੈ, ਹਉਮੈ ਤੋਂ ਸ਼ੁਰੂ ਹੁੰਦਾ, ਹਉਮੈ ਤਾਂ ਅਗਲਾ ਸਟੈਪ ਹੈ, ਹਉਮੈ ਤੋਂ ਬਿਨਾਂ ਗੁੱਸਾ ਨਹੀਂ ਹੁੰਦਾ। ਪਰ ਜੇ ਹਉਮੈ ਦੇ ਕਰਕੇ ਗੁੱਸਾ ਆ ਰਿਹਾ, ਤੈਸ਼ ਆ ਰਿਹਾ, ਤਾਂ ਅਗਨੀ ਤੱਤ ਦੀਆਂ ਪ੍ਰਕਿਰਤੀਆਂ ਦੇ ਵਿੱਚੋਂ ਹਉਮੈ ਦਾ ਅਗਲਾ ਸਟੈਪ ਹੈ। ਪਰ ਹਉਮੈ ਕੀ ਹੈ? ਵਿਚਾਰੀ। ਜਦੋਂ ਹਉਮੈ ਦਾ ਰੋਗ ਖਤਮ ਹੁੰਦਾ ਤਾਂ ਸਭ ਕੁਛ ਹੀ ਖਤਮ ਹੋ ਜਾਂਦਾ, ਸਾਰੀਆਂ ਮੰਗਾਂ ਖਤਮ ਹੋ ਜਾਂਦੀਆਂ। ਬਾਣੀ ਪੜ੍ਹੀਏ। ਹਉਮੈ ਦਾ ਰੋਗ ਉਹ ਰੋਗ ਹੈ ਜਿਸ ਵਿੱਚ ਮੈਂ ਅਤੇ ਤੂੰ ਦਾ ਵੇਰਵਾ ਹੈ। ਉਸ ਵੇਰਵੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਿੰਨੀ ਕੀਤੀ? ਕੀ ਉਹ ਵੇਰਵਾ ਖਤਮ ਹੋਇਆ ਜਾਂ ਅੱਜ ਵੀ ਅਸੀਂ ਇਹ ਸੋਚਦੇ ਹਾਂ ਕਿ ਮੈਂ ਜਾ ਕੇ ਸੇਵਾ ਕਰਾਂ ਤੇ ਪਾਪ ਧੋ ਲਵਾਂ? ਕੀ ਦਿਨ ਰਾਤ ਮੰਗਲਾਚਾਰ ਚੱਲ ਰਿਹਾ ਬਾਣੀ ਦੇ ਆਧਾਰ ਦੇ ਹਿਸਾਬ ਨਾਲ? ਪ੍ਰਸ਼ਨ ਬਹੁਤ ਨੇ, ਬਹੁਤ ਖੜ੍ਹੇ ਕੀਤੇ ਜਾ ਸਕਦੇ ਨੇ, ਪਰੰਤੂ ਅੱਜ ਇੱਥੇ ਸਮਾਪਤੀ ਕਰਾਂਗੇ। ਇੱਕ ਜਾਂ ਦੋ ਪ੍ਰਸ਼ਨਾਂ ਦੇ ਬਾਰੇ ਵੀ ਸੋਚੀਏ। ਹਰ ਕਿਸੇ ਨੂੰ ਸੋਚਣਾ ਚਾਹੀਦਾ ਅਤੇ ਇਹ ਸੋਚਣਾ ਚਾਹੀਦਾ ਕਿ ਜੇ ਸੰਸਾਰ ਨੇ ਆਪਣੇ ਇਸ਼ਟ ਦੀ, ਜੋ ਉਹਨਾਂ ਨੇ ਸੰਸਾਰੀ ਇਸ਼ਟ ਰੱਖੇ ਸੀ, ਜੇ ਉਹਨਾਂ ਦਾ ਸਿਰ ਝੁਕਾਤਾ ਸੀ, ਉਹਨਾਂ ਦੀ ਨੱਕ ਵਢਾਤੀ ਸੀ, ਤਾਂ ਸਾਡੇ ਕਰਮ ਕੀ ਕਰਦੇ ਨੇ, ਸਾਡੀ ਸੋਚ ਕੀ ਕਰਦੀ ਹੈ, ਸਾਡਾ ਸੰਸਾਰ ਦੇ ਵਿੱਚ ਵਿਚਰਨ ਕੀ ਕਰਦਾ ਹੈ, ਤੇ ਕੀ ਅਸੀਂ ਉਹਨਾਂ ਧੰਨਵਾਦ ਤੇ ਉਹਨੀਆਂ ਮਾਫੀਆਂ ਉਸ ਤੋਂ ਮੰਗਦੇ ਹਾਂ?
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।